Bathinda ਦੇ ਪਿੰਡ ਜੀਦਾ ਵਿੱਚ ਇੱਕ ਘਰ ਦੇ ਵਿੱਚ ਧਮਾਕੇ ਹੋਏ ਹਨ, ਤਾਂ ਧਮਾਕੇ ਹੋਣ ਦਾ ਕਾਰਨ ਬੜਾ ਹੈਰਾਨੀਜਨਕ ਹੈ। Bathinda ਦੇ ਪਿੰਡ ਜੀਦਾ ਦੀ ਇੱਕ ਢਾਣੀ, ਮਤਲਬ ਬੈਕਾਂ ਦੇ ਘਰ ਦੇ ਅੰਦਰ ਧਮਾਕਿਆਂ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਕੱਲ੍ਹ ਘਰ ਵਿੱਚ ਦੋ ਧਮਾਕੇ ਹੋਏ, ਜਿਨ੍ਹਾਂ ਦੀਆਂ ਆਵਾਜ਼ਾਂ ਪਿੰਡ ਵਿੱਚ ਦੂਰ-ਦੂਰ ਤੱਕ ਸੁਣੀਆਂ ਗਈਆਂ। ਪਤਾ ਇਹ ਵੀ ਲੱਗਾ ਹੈ ਕਿ ਧਮਾਕੇ ਵਿੱਚ ਇੱਕ ਨੌਜਵਾਨ Gurpreet singh ਵੱਲੋਂ Online ਕੈਮੀਕਲ ਐਕਸਪੈਰੀਮੈਂਟ ਦੀ ਟ੍ਰੇਨਿੰਗ ਲੈਂਦੇ ਹੋਏ ਇੱਕ ਜਿਹੜਾ ਇਹ ਧਮਾਕਾ ਹੋਇਆ, ਤਾਂ ਇਹ ਘਾਤਕ ਰਸਾਇਣਕ ਪ੍ਰਕਿਰਿਆ ਕਾਰਨ ਇਹ ਧਮਾਕੇ ਹੋਏ, ਜਿਸ ਵਿੱਚ ਉੱਨੀ ਸਾਲਾ Gurpreet singh ਖੁਦ ਗੰਭੀਰ ਜ਼ਖਮੀ ਹੋ ਗਿਆ, ਤਾਂ ਉਸਦੇ ਪਿਤਾ ਜਗਤਾਰ ਸਿੰਘ ਉਸ ਨੂੰ ਇਲਾਜ ਲਈ Bathinda ਦੇ ਇੱਕ ਪ੍ਰਾਈਵੇਟ ਹਸਪਤਾਲ ਲੈ ਗਏ। ਇਲਾਜ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਏ ਤਾਂ ਬਿਖਰੇ ਹੋਏ ਰਸਾਇਣ ਇਕੱਠੇ ਕਰਨ ਲੱਗੇ, ਤਾਂ ਅੱਜ ਸਵੇਰੇ ਇੱਕ ਹੋਰ ਧਮਾਕਾ ਹੋ ਗਿਆ, ਜਿਸ ਵਿੱਚ Gurpreet singh ਦੇ ਪਿਤਾ ਜਗਤਾਰ ਸਿੰਘ ਵੀ ਗੰਭੀਰ ਜ਼ਖਮੀ ਹੋ ਗਏ। ਤਾਂ ਜੇ ਅੱਗੇ ਦੀ ਗੱਲ ਕਰੀਏ ਤੇ ਪਿੰਡ ਦੇ ਹੀ ਇੱਕ ਨਿਵਾਸੀ ਨੇ ਉਸ ਨੂੰ ਇਲਾਜ ਲਈ ਹਸਪਤਾਲ ਪਹੁੰਚ- ਪਹੁੰਚਾਇਆ, ਤਾਂ ਇਸ ਤੋਂ ਬਾਅਦ ਪੂਰੀ ਘਟਨਾ ਦੀ ਜਾਣਕਾਰੀ ਪੁਲਿਸ ਤੱਕ ਪਹੁੰਚਦੀ ਹੈ। ਉਧਰ Bathinda ਐਸਐਸਪੀ ਹੋਰ ਅਧਿਕਾਰੀਆਂ ਤੇ ਬੰਬ ਸਕੁਐਡ ਦੀਆਂ ਟੀਮਾਂ ਲੈ ਕੇ ਮੌਕੇ ਤੇ ਪਹੁੰਚ ਜਾਂਦੇ ਤਾਂ ਜਾਂਚ ਸ਼ੁਰੂ ਕਰ ਦਿੰਦੇ ਆ।
ਆਓ ਚਲਿਏ।
ਤਾਂ ਜਦੋਂ ਮੌਕੇ ਤੇ ਐਸਐਸਪੀ Bathinda ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਘਰ ਵਿੱਚ ਧਮਾਕੇ ਹੋਏ ਹਨ, ਜਿਸ ਵਿੱਚ ਉੱਨੀ ਸਾਲਾ Gurpreet singh ਨਾਮਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ Bathinda ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਧਰੋਂ ਉਹਨਾਂ ਦੱਸਿਆ ਕਿ Gurpreet singh Online ਕਲਾਸ ਲੈ ਕੇ ਰਸਾਇਣਾਂ ਤੇ ਪ੍ਰਯੋਗ ਕਰ ਰਿਹਾ ਸੀ। ਇਸ ਐਕਸਪੈਰੀਮੈਂਟ ਦੌਰਾਨ ਹੀ ਉਹ ਜ਼ਖਮੀ ਹੋ ਗਿਆ ਅਤੇ ਬਾਅਦ ਵਿੱਚ ਜਦੋਂ ਉਸ ਤੇ ਬਿਖਰੇ ਹੋਏ ਕੈਮੀਕਲ ਇਕੱਠੇ ਕੀਤੇ ਜਾ ਰਹੇ ਸਨ ਤਾਂ ਉਸ ਦਾ ਪਿਤਾ ਵੀ ਇਸ ਦੇ ਵਿੱਚ ਜ਼ਖਮੀ ਹੋ ਗਿਆ। ਫਿਲਹਾਲ ਪੂਰੇ ਮਾਮਲੇ ਦੀ ਜਾਂਚ ਜਾਰੀ ਹੈ ਤੇ ਨਈਆਂਵਾਲਾ ਥਾਣੇ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਇਹੋ ਜਿਹੇ ਐਕਸਪੈਰੀਮੈਂਟ ਜਿਹੜੀ ਉਹ ਜ਼ਿੰਦਗੀ ਲਈ ਤਾਂ ਘਾਤਕ ਹੁੰਦੇ ਹੀ ਹਨ, ਉੱਥੇ ਪਿੰਡ ਅਤੇ ਸਮਾਜ ਲਈ ਵੀ ਇਹੋ ਜਿਹੀਆਂ ਚੀਜ਼ਾਂ ਬੜੀਆਂ ਖਤਰਨਾਕ ਹੋ ਸਕਦੀਆਂ ਹਨ।
ਜੀ, ਇੱਥੇ ਇੱਕ ਬਲਾਸਟ ਦੀ ਇਨਫੋਰਮੇਸ਼ਨ ਆਈ ਹੈ ਸਾਨੂੰ ਤੇ Gurpreet singh son of Jagtar Singh ਔਰ ਉਹਦੇ ਫਾਦਰ, ਦੋਨਾਂ ਨੂੰ ਬਰਨ ਇੰਜਰੀਜ਼ ਹੈ due to the blast and both are admitted to private hospitals।
ਜੀ
ਤੇ ਇਹ ਪਤਾ ਲੱਗਿਆ ਕਿ ਜਿਹੜਾ ਇਹ ਉੱਨੀ ਸਾਲ ਦਾ ਲੜਕਾ ਹੈ Gurpreet singh, ਇਹਨੇ ਕੁਝ Online ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ YouTube ਵਗੈਰਾ ਤੇ video how to assemble something explosive, ਉਹ ਕਰਦੇ ਕਰਦੇ ਇਹਦੇ ਤੋਂ ਮਿਸਹੈਂਡਲ ਹੋਇਆ, ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ, ਤੇ ਬਾਅਦ ਚ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ, then father was also rushed to the hospital.
Okay. ਜੀ। ਇਹ ਕਿਤੇ ਸਪਲਾਈ ਵੀ ਕਰਦਾ ਸੀ ਮੈਮ?
ਨਹੀਂ ਜੀ, that is too preliminary to tell. ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਤੇ ਸਾਡੀ ਫੋਰੈਂਸਿਕ ਟੀਮ ਔਰ ਬੰਬ ਡਿਸਪੋਜ਼ਲ ਟੀਮ ਲੱਗੀ ਹੋਈ ਹੈ। These things will be cleared out during course of investigation.
ਹੁਣ ਨੈਕਸਟ ਐਕਟੀਵਿਟੀ ਕੀ ਹੈ ਮੈਮ ਇਹਦੇ ਬਾਰੇ?
F I R lodge ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫਤੀਸ਼ 'ਚ ਦੇਖਾਂਗੇ ਤੇ ਇੱਕ ਏਰੀਆ ਸਟੈਰੀਲਾਈਜ਼ ਹੋ ਜਾਏ, ਉਹਦੀ ਵੇਟ ਕਰ ਰਹੇ ਹਾਂ।
ਜੀ। ਓਕੇ, ਐਫ I R ਕਿਹਦੇ ਅਗੇਂਸਟ ਕਰਨਾ?
ਹਲੇ ਦੇਖਦੇ ਹਾਂ ਜੀ, ਹਲੇ ਤਾਂ ਅਸੀਂ ਪੁਲਿਸ ਵੱਲੋਂ ਹੀ ਲੌਜ ਕਰ ਰਹੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਨੂੰ ਅਸੀਂ ਕਰਾਂਗੇ ਨੋਮੀਨੇਟ।
Thank you.